ਜਲੰਧਰ ਦਿਹਾਤੀ ਪੁਲਿਸ ਦੇ ਥਾਣਾ ਮਕਸੂਦਾ ਦੇ ਮਾਲ ਗੋਦਾਮ ਨੂੰ ਭਿਆਨਕ ਅੱਗ ਲੱਗ ਗਈ। ਫਿਲਹਾਲ ਅੱਗ ਲੱਗਣ ਦਾ ਕਾਰਨ ਸਪਸ਼ਟ ਨਹੀਂ ਹੈ। ਘਟਨਾ ਵਿੱਚ ਕਿਸੇ ਪ੍ਰਕਾਰ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਮਗਰ ਗੋਦਾਮ ਵਿੱਚ ਪਏ ਵਾਹਨਾਂ ਦਾ ਕਬਾੜ ਸੜ ਗਿਆ। ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚ ਗਈ ਅਤੇ ਕਰੀਬ ਪੂਰੇ 1 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਫਾਇਰ ਬ੍ਰਿਗੇਡ ਦੇ ਅਧਿਕਾਰੀ ਜਸਵੰਤ ਸਿੰਘ ਨੇ ਦੱਸਿਆ ਕਿ ਸਵੇਰੇ ਕਰੀਬ 11 ਵਜੇ ਸੂਚਨਾ ਫਾਇਰ ਬ੍ਰਿਗੇਡ ਆਫਿਸ ਦੇ ਕੰਟਰੋਲ ਰੂਮ ਵਿੱਚ ਦਿੱਤੀ ਗਈ ਸੀ, ਜਿਸ ਤੋਂ ਬਾਅਦ ਤੁਰੰਤ ਪ੍ਰਭਾਵ ਤੇ ਦੋ ਗੱਡੀਆਂ ਨੂੰ ਮੌਕੇ ਤੇ ਰਵਾਨਾ ਕੀਤਾ ਗਿਆ ਸੀ। ਅੱਗ ਥਾਣੇ ਦੇ ਪਿਛਲੇ ਹਿੱਸੇ ਵਿੱਚ ਬਣੇ ਮਾਲ ਗੋਦਾਮ ਨੂੰ ਲੱਗੀ ਸੀ। ਅੱਗ ਨਾਲ ਥਾਣੇ ਵਿੱਚ ਪਏ ਇੰਪਾਊਂਡ ਕੀਤੇ ਗਏ ਵਾਹਨ ਅਤੇ ਹੋਰ ਕਬਾੜ ਦਾ ਸਮਾਨ ਜਲ ਕੇ ਰਾਖ ਹੋ ਗਿਆ ਸੀ। ਫਾਇਰ ਬ੍ਰਿਗੇਡ ਦੇ ਅਧਿਕਾਰੀ ਜਸਵੰਤ ਸਿੰਘ ਨੇ ਦੱਸਿਆ ਕਿ ਫਿਲਹਾਲ ਅੱਗ ਲੱਗਣ ਦਾ ਕਾਰਨ ਸਪਸ਼ਟ ਨਹੀਂ ਹਨ, ਕਿਉਂਕਿ ਜਿਸ ਜਗ੍ਹਾ ਤੇ ਅੱਗ ਲੱਗੀ ਹੈ, ਉਕਤ ਜਗ੍ਹਾ ਤੇ ਕਿਸੇ ਦਾ ਆਣਾ ਜਾਣਾ ਨਹੀਂ ਸੀ। ਉਨ੍ਹਾਂ ਕਿਹਾ ਕਿ ਅੱਗ ਸ਼ਾਰਟ ਸਰਕਟ ਦੇ ਕਾਰਨ ਲੱਗੀ ਹੋ ਸਕਦੀ ਹੈ, ਕਿਉਂਕਿ ਮਾਲ ਗੋਦਾਮ ਦੇ ਕੋਲ ਇੱਕ ਬਿਜਲੀ ਵਾਲਾ ਸਵਿੱਚ ਲੱਗਾ ਹੋਇਆ ਸੀ। ਜਲਦ ਮਾਮਲੇ ਦੀ ਜਾਂਚ ਤੋਂ ਬਾਅਦ ਰਿਪੋਰਟ ਅਧਿਕਾਰੀਆਂ ਨੂੰ ਸੌਂਪੀ ਜਾਵੇਗੀ।
ਹਾਂ, ਇੱਕ ਦਿਨ ਰਾਤ ਵੀ ਲੱਗੀ। ਉਹ ਕਿੱਥੇ ਲੱਗੀ ਸੀ ਭਲਾ?
ਉਹਦਾ ਨਹੀਂ ਸਰ ਸਾਨੂੰ ਪਤਾ।
ਉਹ ਬਾਹਰ
ਸਰ, ਕਿੰਨੇ ਕੁ ਦਾ ਨੁਕਸਾਨ ਹੋ ਚੁੱਕਾ ਹੈ ਥਾਣੇ 'ਚ?
ਨੁਕਸਾਨ ਦਾ ਨਹੀਂ, ਸਾਨੂੰ ਪਤਾ ਹੀ ਨਹੀਂ ਕੀ ਹੈ ਕੀ ਸੀ। ਆਹ ਸਾਹਮਣੇ ਜਿਹੜਾ ਲੱਭ ਰਿਹਾ ਹੈਗਾ, ਇਹ ਰਿਕਵਰੀ ਮੇਰੇ ਖਿਆਲ ਕੀਤੀ ਹੋਈ ਹੈ, ਮੋਟਰਸਾਈਕਲ ਵਗੈਰਾ ਵਹੀਕਲ ਦੀ ਉਹ ਹੈ।
ਮਿੱਟੀ ਦੇ ਤੇਲ ਦੀ ਸਰ ਸਮੈਲ ਆ ਰਹੀ ਹੈ।
ਰਿਕਾਰਡ ਰੂਮ ਵਗੈਰਾ ਉਹ ਤਾਂ ਬਿਲਕੁਲ ਸੇਫ ਆ। ਉਹਦੀ ਆ ਰਹੀ ਹੈ ਸਮੈਲ, ਕਾਹਦੀ ਆ ਰਹੀ ਹੈ?
ਮਿੱਟੀ ਦੇ ਤੇਲ ਦੀ ਸਮੈਲ ਆ ਰਹੀ ਹੈ।
ਸਰ, ਕੋਈ ਕਾਰਨ ਪਤਾ ਲੱਗਾ ਅੱਗ ਲੱਗਣ ਦਾ ਕਾਰਨ ਕੀ ਆ?
ਨਹੀਂ ਜੀ, ਇਹਨਾਂ ਮੁਨਸ਼ੀ ਸਾਹਿਬ ਨੂੰ ਪੁੱਛਿਆ, ਉਹ ਕਹਿੰਦੇ ਸ਼ਾਰਟ ਸਰਕਟ ਨਾਲ ਹੋਇਆ, ਪਰ ਸ਼ਾਰਟ ਸਰਕਟ ਸਾਨੂੰ ਕੁਛ ਨਜ਼ਰ ਨਹੀਂ ਆ ਰਿਹਾ ਹੁਣ ਤੱਕ। ਰਿਕਾਰਡ ਰਿਕਾਰਡ ਰੂਮ ਜਿਹੜਾ ਸੇਫ ਹੈਗਾ, ਇਹ ਵੱਡੀ ਗੱਲ ਹੈਗੀ ਆ।
ਕਿੰਨੀਆਂ ਗੱਡੀਆਂ ਲੱਗੀਆਂ?
ਇਹਨਾਂ ਦਾ ਕੰਟਰੋਲ ਰੂਮ ਜਿਹੜਾ ਪਿਛਲਾ ਹੈਗਾ, ਉਹ ਵੀ ਸੇਫ ਹੈਗਾ। ਉਹ ਆਪਾਂ ਦੇਖਿਆ, ਤੁਸੀਂ ਦੇਖ ਲਓ ਅੰਦਰ ਜਾ ਕੇ। ਤੇ ਇਹਨਾਂ ਦਾ ਅਗਲੇ ਪਾਸੇ ਆਫਿਸ ਜਿਹੜਾ ਉਹ ਵੀ ਸੇਫ ਹੋ ਗਿਆ। ਇਹਨਾਂ ਦੇ ਏਸੀ ਵਗੈਰਾ ਨੂੰ ਅੱਗ ਪਈ ਹੈਗੀ ਹੈ, ਪਰ ਉੱਥੋਂ ਇਹਨਾਂ ਨੂੰ ਪਤਾ ਲੱਗਾ ਕਿ ਆਹ ਜਿਹੜਾ ਸਾਹਮਣੇ ਨਜ਼ਰ ਆ ਰਿਹਾ, ਨੁਕਸਾਨ ਇਹੀ ਹੈਗਾ।